ਸਭ ਤੋਂ ਪਹਿਲਾਂ ਤਾਂ ਮੈਂ ਸਾਡੀਆਂ ਤਿੰਨੋਂ ਪੰਜਾਬ ਦੀਆਂ ਧੀਆਂ ਦਾ ਪੰਜਾਬ ਪਹੁੰਚਣ ਤੇ ਸਵਾਗਤ ਕਰਦਾਗਾ, welcome ਕਰਦਾਗਾ। ਪੰਜਾਬ ਦੇ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਆ ਕਿ ਸਾਡੀਆਂ ਤਿੰਨ ਬੇਟੀਆਂ ਜਿਹੜੀਆਂ ਨੇਗੀਆਂ, ਉਹ ਅੱਜ ਵਰਲਡ ਕੱਪ ਜਿੱਤ ਕੇ ਆਈਆਂ ਨੇਗੀਆਂ। ਕੋਈ ਸਮਾਂ ਸੀਗਾ, ਕਿਸੇ ਸਮੇਂ ਕਿਹਾ ਜਾਂਦਾ ਸੀਗਾ, ਜਿਸ ਤਰ੍ਹਾਂ ਸਾਡੀ ਭੈਣ ਨੇ ਕਿਹਾ ਕਿ ਧੀਆਂ ਨੂੰ ਕੁੱਖਾਂ 'ਚ ਕਤਲ ਕਰ ਦਿੱਤਾ ਜਾਂਦਾ ਸੀਗਾ, ਪਰ ਅੱਜ ਉਹੀ ਧੀਆਂ ਸਾਡੇ ਦੇਸ਼ ਦਾ ਮਾਣ ਨੇਗੀਆਂ। ਅੱਜ ਉਹੀ ਧੀਆਂ ਸਾਡੇ ਦੇਸ਼ ਦਾ ਜਿਨ੍ਹਾਂ ਨੇ ਸਿਰ ਉੱਚਾ ਕੀਤਾ ਗਿਆ ਔਰ ਪਹਿਲੀ ਵਾਰ ਜਿਹੜੀ ਆ ਵੂਮਨ ਕ੍ਰਿਕਟ ਟੀਮ ਸਾਡੀ ਆ ਵਰਲਡ ਕੱਪ ਜਿੱਤ ਕੇ ਆਈ ਆ। ਬਿਲਕੁਲ ਅ, ਇਹਨਾਂ ਨੂੰ ਇਨਾਮ ਵੀ ਮਿਲੂਗਾ, ਸਤਿਕਾਰ ਵੀ ਮਿਲੂਗਾ ਔਰ ਮੈਂ ਮਾਨ ਸਾਹਿਬ ਨਾਲ ਬੈਠ ਕੇ ਅਸੀਂ ਪਾਲਿਸੀ ਬਣਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਜਿਹੜੇ ਨੇ ਕਿ ਹੋਰ ਅੱਗੇ ਵਧਣ। ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈਗਾ। ਸੋ ਮੈਂ ਇੱਕ ਵਾਰ ਫੇਰ ਪੂਰੇ ਪੰਜਾਬ ਵਾਸੀਆਂ ਨੂੰ, ਸਾਡੀਆਂ ਪੰਜਾਬ ਦੀਆਂ ਧੀਆਂ ਨੂੰ, ਸਾਡੇ ਪੰਜਾਬ ਦੇ ਭਰਾਵਾਂ ਨੂੰ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾਗਾ ਕਿ ਤੁਹਾਡੀਆਂ ਧੀਆਂ ਜਿਹੜੀਆਂ ਕਿੰਨਾ ਅੱਛਾ ਪ੍ਰਦਰਸ਼ਨ ਕਰਕੇ ਆਈਆਂ ਨੇਗੀਆਂ। ਔਰ ਮੇਰੀ ਸਾਰੇ ਮਾਪਿਆਂ ਨੂੰ ਅਪੀਲ ਆ ਅੱਜ ਪੰਜਾਬ ਦਿਆਂ ਨੂੰ ਕਿ ਆਪਣੀਆਂ ਧੀਆਂ ਨੂੰ ਗਰਾਊਂਡ 'ਚ ਭੇਜੋ, ਆਪਣੀਆਂ ਧੀਆਂ ਦੇ ਉੱਤੇ ਜਿਹੜਾ ਤੁਸੀਂ ਮਾਣ ਕਰੋ, ਉਹਨਾਂ ਨੂੰ ਖੇਡਣ ਦੇ ਮੌਕੇ ਦਿਓ। ਜਿੰਨਾ ਵੀ ਜਿੰਨਾ ਵੀ ਪਰਿਵਾਰਾਂ ਨੇ ਆਪਣੀਆਂ ਧੀਆਂ ਨੂੰ ਖੇਡਣ ਦੇ ਮੌਕੇ ਦਿੱਤੇ ਨੇ, ਅੱਜ ਉਹ ਪਰਿਵਾਰ ਸਾਡੇ ਨਾਲ ਨੇ। ਅੱਜ ਉਹਨਾਂ 'ਚ ਮੈਂ ਸਮਝਦਾ ਇਸ ਤੋਂ ਵੱਡੀ ਖੁਸ਼ੀ ਕਦੇ ਹੋ ਨਹੀਂ ਸਕਦੀ। ਅੱਜ ਉਹਨਾਂ ਲਈ ਖੁਸ਼ੀ ਦੇ ਪਲ ਨੇ।